ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਤੀਹ ਜੂਨ ਨੂੰ ਪੰਜਾਬ ਦੇ ਮੌਸਮ ਦੀ, ਕਿ ਅੱਜ ਤੀਹ ਜੂਨ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋਵੇਗੀ, ਕਿੰਨਾ ਖੇਤਰਾਂ ਦੇ ਵਿੱਚ ਮੀਂਹ, ਹਨੇਰੀ, ਤਕੜੇ ਝੱਖੜ ਵੀਰੋ, ਗਰਜ ਚਮਕ ਇਦਾਂ ਦੇ ਹਾਲਾਤ ਬਣੇ ਹੋਏ ਨੇ। ਉਹ ਖੇਤਰਾਂ ਦੀ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਅੱਜ ਵੀਰੋ ਸਵੇਰ ਦੇ ਛੇ ਕੁ ਵਜੇ ਤੋਂ ਲੈ ਕੇ ਹੀ ਜੇਕਰ ਆਪਾਂ ਗੱਲ ਕਰੀਏ, ਇੱਕ ਬੱਦਲੀ ਸਿਸਟਮ ਬਣਿਆ ਹੋਇਆ ਜੋ ਕਿ ਸਵੇਰ ਦੇ ਪਹਿਲੇ ਘੰਟਿਆਂ ਤੋਂ ਵਿਕਸਿਤ ਹੋਇਆ ਸੀ। ਵੀਰੋ, ਉਹਦਾ ਜ਼ਿਆਦਾਤਰ ਪ੍ਰਭਾਵ ਆਪਾਂ ਨੂੰ ਹੁਣ ਦੇ ਸਮੇਂ ਤੇ ਆਉਂਦੇ ਵੀਰੋ ਦੋ ਚਾਰ ਘੰਟਿਆਂ ਤੱਕ ਜੋ ਮਾਝੇ ਦੁਆਬੇ ਦੇ ਖੇਤਰ ਨੇ ਵੀਰੋ, ਉਹਨਾਂ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਮੇਨ ਭਾਗ ਹੋਣਗੇ ਵੀਰੋ ਪੰਜਾਬ ਦੇ ਕਪੂਰਥਲਾ, ਜਲੰਧਰ, ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਅੱਗੇ ਵੀਰੋ ਕੁਛ ਭਾਗ ਇਹਦੇ ਵਿੱਚ ਗੁਰਦਾਸਪੁਰ, ਪਠਾਨਕੋਟ ਦੇ ਆਗੇ, ਅੱਗੇ ਵੀਰੋ ਫਿਰੋਜ਼ਪੁਰ, ਫਰੀਦਕੋਟ, ਜੋ ਇਹ ਪੱਛਮੀ ਸਰਹੱਦੀ ਖੇਤਰ ਨੇ, ਇਹਨਾਂ ਖੇਤਰਾਂ ਵਿੱਚ, ਮਾਝੇ ਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਵੀਰੋ ਇਹ ਸਿਸਟਮ ਦਾ ਅਸਰ ਆਪਾਂ ਨੂੰ ਆਉਂਦੇ ਪੰਜ ਸੱਤ ਘੰਟਿਆਂ ਤੱਕ ਹੁਣ ਤੋਂ ਲੈ ਕੇ ਵੀਰੋ ਤਕੜੀ ਮਾਤਰਾ ਦੇ ਵਿੱਚ ਦੇਖਣ ਨੂੰ ਮਿਲੇਗਾ। ਇਹਨਾਂ ਖੇਤਰਾਂ ਦੇ ਵਿੱਚ ਵੀਰੋ ਤੇਜ਼ ਹਵਾ, ਝੱਖੜ, ਤਕਰੀਬਨ ਪੰਜਾਹ ਤੋਂ ਲੈ ਕੇ ਸੱਤਰ ਕਿਲੋਮੀਟਰ ਤੱਕ ਦੀਆਂ ਵੀਰੋ ਤੇਜ਼ ਹਵਾਵਾਂ ਚੱਲ ਸਕਦੀਆਂ, ਝੱਖੜ, ਹਨੇਰੀ, ਮੀਂਹ, ਤਕੜੀ ਗਰਜ ਚਮਕ ਵੀਰੋ ਤੇ ਮੀਂਹ ਦੀਆਂ ਤਕੜੀਆਂ ਕਾਰਵਾਈਆਂ ਆਪਾਂ ਨੂੰ ਉਹਨਾਂ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਉਸ ਤੋਂ ਬਾਅਦ ਵੀਰੋ ਹੌਲੀ ਹੌਲੀ ਜੇਕਰ ਇਹ ਸਿਸਟਮ ਆਪਣਾ ਦਾਇਰਾ ਵਧਾਉਂਦਾ ਹੈ ਤਾਂ ਅੱਗੇ ਜੋ ਮੱਧ ਪੰਜਾਬ ਦੇ ਏਰੀਏ ਹੋਣਗੇ ਵੀਰ, ਜਿਵੇਂ ਮੁਕਤਸਰ ਸਾਹਿਬ ਆ ਗਿਆ, ਅੱਗੇ ਵੀਰੋ ਮੋਗਾ, ਲੁਧਿਆਣਾ, ਬਰਨਾਲਾ, ਇਹ ਖੇਤਰਾਂ ਦੇ ਤੱਕ ਵੀਰੋ ਸਿਸਟਮ ਦਾ ਅਸਰ ਆਪਾਂ ਨੂੰ ਆਉਂਦੇ ਦੋ ਤਿੰਨ ਘੰਟਿਆਂ ਦੇ ਬਾਅਦ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਆਪਾਂ ਵੀਰੋ ਦੂਸਰੇ ਪੰਜਾਬ ਦੀ ਗੱਲ ਕਰੀਏ, ਜੋ ਜਮਾਂ ਆਪਣੇ ਪੰਜਾਬ ਦੇ ਵੀਰੋ ਹਰਿਆਣੇ ਦੇ ਨਾਲ ਪੈਂਦੇ ਖੇਤਰ ਰਹਿ ਗਏ, ਜਿਨ੍ਹਾਂ ਨੂੰ ਆਪਾਂ ਕਹਿ ਦਈਏ ਪੰਜਾਬ ਦੇ ਦੱਖਣੀ ਭਾਗ ਨੇ ਵੀਰੋ, ਜਿਹਦੇ ਵਿੱਚ ਆ ਗਿਆ ਮੁਕਤਸਰ ਸਾਹਿਬ ਤੋਂ ਲੈ ਕੇ ਬਠਿੰਡਾ, ਮਾਨਸਾ, ਬਰਨਾਲਾ, ਤਲਵੰਡੀ ਸਾਬੋ ਵੀਰੋ, ਇਹ ਬੁਢਲਾਡਾ ਏਰੀਆ ਵਗੈਰਾ, ਜੋ ਇਹ ਏਰੀਏ ਹੋਣਗੇ ਵੀਰ ਜੋ ਕਿ ਹਰਿਆਣੇ ਦੇ ਨੇੜੇ ਪੈਂਦੇ ਨੇ ਤੇ ਕੁਝ ਖੇਤਰ ਰਾਜਸਥਾਨ ਦੇ ਨੇੜੇ ਪੈਂਦੇ ਨੇ। ਇਹਨਾਂ ਖੇਤਰਾਂ ਦੇ ਵਿੱਚ ਸਿਸਟਮ ਦਾ ਅਸਰ ਵੀਰੋ ਆਪਾਂ ਨੂੰ, ਜੇਕਰ ਇਹ ਸਿਸਟਮ ਇਸੇ ਗਤੀ ਨਾਲ ਅੱਗੇ ਵੱਧਦਾ ਹੈ ਤਾਂ ਆਪਾਂ ਨੂੰ ਆਉਂਦੇ ਚਾਰ ਤੋਂ ਪੰਜ ਘੰਟਿਆਂ ਦੇ ਬਾਅਦ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੀ ਫੁਲਕੀ ਬੱਦਲਵਾਈ ਦੇ ਨਾਲ ਥੋੜ੍ਹਾ ਮੋਟਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਪਰ ਵੀਰੋ ਜ਼ਿਆਦਾ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਨਹੀਂ ਪਵੇਗਾ। ਜ਼ਿਆਦਾ ਮੀਂਹ ਦਾ ਅਲਰਟ ਹੈ ਜੋ ਉਸ ਖੇਤਰ ਦੇ ਵਿੱਚ ਹੀ ਹੈ ਵੀਰੋ, ਜੋ ਮਾਝੇ ਦੁਆਬੇ ਦੇ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਅੱਜ ਤਕੜੀਆਂ ਬਰਸਾਤੀ ਕਾਰਵਾਈਆਂ ਤੀਹ ਜੂਨ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ ਬੱਦਲਵਾਈ ਹਲਕੀ ਫੁਲਕੀ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਬਣੀ ਰਹੇਗੀ। ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਵੀਰੋ ਤੀਹ ਪੈਂਤੀ ਪਰਸੈਂਟ ਖੇਤਰਾਂ ਦੇ ਵਿੱਚ ਧੁੱਪ ਦੇ ਅਸਾਰ ਵੀ ਬਣੇ ਰਹਿਣਗੇ, ਚੰਗੀ ਧੁੱਪ ਦੇਖਣ ਨੂੰ ਮਿਲੇਗੀ। ਆਮ ਵੀਰੋ ਆਮ ਹਵਾਵਾਂ ਦੱਖਣ ਤੇ ਪੂਰਬ ਦਿਸ਼ਾ ਤੋਂ ਹੀ ਵਗਣਗੀਆਂ, ਪਰ ਜੋ ਵੀਰੋ ਕਿ ਹਨੇਰੀ ਦਾ ਮਾਹੌਲ ਜਿੱਥੇ ਕਿਤੇ ਬਣੇਗਾ ਉਦੋਂ ਵੀਰੋ ਹਵਾਵਾਂ ਦੀ ਦਿਸ਼ਾ ਉਹ ਬਦਲੇਗੀ। ਪਰ ਆਮ ਵੀਰੋ ਜੋ ਕਿ ਹਵਾਵਾਂ ਨੇ ਨਿਰੰਤਰ ਚੱਲਦੀਆਂ ਨੇ, ਉਹ ਵੀਰੋ ਪੂਰਬ ਦਿਸ਼ਾ ਤੇ ਦੱਖਣ ਦਿਸ਼ਾ ਤੋਂ ਹੀ ਚੱਲਣਗੀਆਂ। ਜੋ ਜੇ ਧੁੱਪ ਨਿਕਲੇਗੀ ਕੁਝ ਖੇਤਰਾਂ ਦੇ ਵਿੱਚ, ਉੱਥੇ ਹੁੰਮਸ ਦਾ ਮਾਹੌਲ ਗਰਮੀ ਦਾ ਬਣਿਆ ਰਹੇਗਾ। ਪਰ ਵੀਰੋ ਓਵਰਆਲ ਪੰਜਾਬ ਦੇ ਜੇ ਆਪਾਂ ਗੱਲ ਕਰੀਏ ਤਾਂ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਬਰਸਾਤ ਹੋਣ ਦੀ ਉਮੀਦ ਬਣੀ ਹੋਈ ਹੈ। ਜੋ ਖੇਤਰ ਵੀਰੋ ਮਾਝੇ ਦੁਆਬੇ ਦੇ ਖੇਤਰ ਨੇ, ਜੋ ਪੱਛਮੀ ਸਰਹੱਦੀ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ ਅਗਲੀ ਜਾਣਕਾਰੀ ਲੈ ਕੇ ਆਪਾਂ ਦੁਪਹਿਰ ਤੋਂ ਬਾਅਦ ਦੀ ਵੀਡੀਓ ਦੇ ਵਿੱਚ ਫਿਰ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਮੌਸਮ ਦੀ ਸਹੀ ਤੋਂ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।